ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚੋਂ ਜੋ 4 ਦਿਨ ਦਾ ਬੱਚਾ ਅਗਵਾ ਹੋਇਆ ਸੀ, ਉਸ ਮਾਮਲੇ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਹਸਪਤਾਲ ਪ੍ਰਸ਼ਾਸਨ ਤੇ ਗੰਭੀਰ ਦੋਸ਼ ਲੱਗ ਰਹੇ ਸਨ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਸ਼ੁਰੂ ਕੀਤੀ ਸੀ ਅਤੇ ਕਰੀਬ 10 ਘੰਟੇ ਦੇ ਬਾਅਦ ਪੁਲਿਸ ਨੇ ਦੋਸ਼ੀ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਬੱਚੇ ਨੂੰ ਵੀ ਸੁਰੱਖਿਅਤ ਬਰਾਮਦ ਕਰਕੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਸਿਵਲ ਹਸਪਤਾਲ ਦੇ ਵਿੱਚ 3 ਦਿਨ ਪਹਿਲਾਂ ਇੱਕ ਔਰਤ ਦੀ ਡਿਲੀਵਰੀ ਹੋਈ ਸੀ ਅਤੇ ਜਿਸ ਦੇ 4 ਦਿਨ ਦੇ ਬਾਅਦ ਬੱਚੇ ਨੂੰ ਕੋਈ ਅਣਪਛਾਤਾ ਵਿਅਕਤੀ ਚੁੱਕ ਕੇ ਲੈ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ। ਇਸ ਸੰਬੰਧੀ ਸੂਚਨਾ ਦਿੱਤੀ ਗਈ ਅਤੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਪੁਲਿਸ ਨੇ ਦੋਸ਼ੀ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਕੀਤੀ ਤਾਂ ਦੋਸ਼ੀਆਂ ਨੂੰ ਬੱਚੇ ਸਮੇਤ ਕਾਬੂ ਕਰ ਲਿਆ। ਉਹਨਾਂ ਕਿਹਾ ਕਿ ਬੱਚੇ ਦੀ ਤਸਕਰੀ ਕੀਤੀ ਜਾਣੀ ਸੀ ਅਤੇ ਇਸ ਸੰਬੰਧੀ ਉਹਨਾਂ ਦੇ ਵੱਲੋਂ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਿਵਲ ਹਸਪੀਟਲ ਦੇ ਵਿੱਚ ਇੱਕ ਛੋਟਾ ਬੱਚਾ 4 ਦਿਨ ਦਾ, ਉਹਦੀ ਮਦਰ ਉੱਥੇ ਜੇਰੇ ਇਲਾਜ ਸੀ ਤੇ ਉਹਦੇ ਤੋਂ ਇੱਕ ਕਿਡਨੈਪ ਕਰ ਲਿਆ ਗਿਆ ਤੇ ਉਹ ਸਾਨੂੰ ਕੋਈ 5 5:30 ਵਜੇ ਅੱਜ ਸੁਬਾਹ ਇਤਲਾਹ ਮਿਲੀ। ਸਭ ਤੋਂ ਪਹਿਲਾਂ ਕਿਉਂਕਿ ਹਸਪੀਟਲ ਦੇ ਉਹ ਸੀਸੀਟੀਵੀ ਵਾਲਾ ਕਮਰਾ ਬੰਦ ਸੀ, ਅਸੀਂ ਉਹਦੀ ਵੇਟ ਕਰਦੇ ਰਹੇ ਸੋ that ਕਿ ਅੰਦਰੋਂ ਪਤਾ ਲੱਗ ਜੇ ਸੀਸੀਟੀਵੀ ਦੀ। ਸੀਸੀਟੀਵੀ ਫੁਟੇਜ ਫਸਟ ਉਹਦੇ ਚ ਅਸੀਂ ਕਲੀਅਰ ਕੀਤਾ ਵੀ ਇੱਕ ਲੇਡੀ ਉਹਨੂੰ ਲੈ ਕੇ ਆਈ ਆ, ਹਸਬੰਡ ਤੇ ਵਾਈਫ ਆਏ ਆ, ਇੱਕ ਛੋਟਾ ਬੱਚਾ ਨਾਲ ਸੀ, ਉਹ ਕੰਪਾਊਂਡ ਦੇ ਵਿੱਚ ਘੁੰਮਦੇ ਰਹੇ। ਉਹਨੂੰ ਉਦੋਂ ਬਾਅਦ ਸਾਡੀ ਟੀਮ ਨੇ ਪੂਰਾ ਜ਼ੋਰ ਲਾ ਕੇ, ਮਿਹਨਤ ਕਰਕੇ ਉਹਦੇ ਵਿੱਚੋਂ ਅਸੀਂ ਉਹਨੂੰ ਬੱਚਾ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਆ। 10 ਘੰਟਿਆਂ ਦੇ ਵਿੱਚ ਅਸੀਂ ਬੱਚਾ ਲਿਆ ਕੇ ਉਹਦੇ ਫੈਮਿਲੀ ਦੇ ਕੋਲੇ ਸਪੁਰਦ ਕਰਤਾ। ਉਹਦੇ ਇਹ ਬੱਚਾ ਨੂੰ ਇਹਨਾਂ ਨੇ, ਜਿਨ੍ਹਾਂ ਨੇ ਕਿਡਨੈਪ ਕੀਤਾ ਸੀਗਾ, ਉਹਨਾਂ ਨੇ ਬੱਚੇ ਨੂੰ ਥੋੜਾ ਗਰਮ ਦੁੱਧ ਪਿਆਤਾ, ਜਿਹਦੇ ਨਾਲ ਕਿ ਉਹਨੂੰ ਜਿਹਦੇ ਸਿੱਧਾ ਫੀਡ ਉਹਦੀ ਉਹਨੂੰ ਅਸੀਂ ਇਨੀਸ਼ੀਅਲ ਬੱਚੇ ਨੂੰ ਰੈਸਕਿਊ ਕਰਨ ਤੋਂ ਪਹਿਲਾਂ ਇਮੀਡੀਏਟਲੀ ਹਸਪੀਟਲ ਉਹਦੀ ਫਸਟ ਏਡ ਤੇ ਉਹਨੂੰ ਉੱਥੇ ਉਹਨੂੰ ਕਰਵਾ ਕੇ ਹੁਣ ਵੀ ਅਸੀਂ ਦੁਬਾਰਾ ਹਸਪੀਟਲ ਹੀ ਉਹਦੇ ਨਾਲ ਭੇਜਤਾ। ਮਦਰ ਦੀ ਉਹਦੀ ਸਰਜਰੀ ਹੋਈ ਉੱਥੇ, ਜੇ ਉਹਨੂੰ ਭੇਜ ਨਹੀਂ ਸਕਦੇ। ਇਹਦੇ ਵਿੱਚ ਜਿਹੜਾ ਇਹਨਾਂ ਨੇ ਕੀਤਾ ਇਨੀਸ਼ੀਅਲ, ਇਹਨਾਂ ਨੇ ਇਹ ਦੱਸਿਆ ਵੀ ਕਿਸੇ ਪਰਿਵਾਰ ਦੇ ਨਾਲ ਇਹ ਗੱਲ ਹੋਈ ਸੀ ਜਿਨ੍ਹਾਂ ਦਾ ਇਹ ਬੱਚਾ ਨਹੀਂ ਹੋ ਰਿਹਾ ਕਈ ਸਾਲਾਂ ਤੋਂ, ਉਹਨਾਂ ਨੂੰ ਵੇਚਣ ਦੀ ਇਹਨਾਂ ਦੀ ਗੱਲ ਹੋਈ ਸੀ। ਲਾਲਚ ਦੇ ਵਿੱਚ ਇਹ ਜਿਹੜਾ ਦੁੱਖ ਜ਼ਾਹਰ ਕਰ ਰਹੇ ਆ ਵੀ ਲਾਲਚ ਆ ਗਿਆ ਸਾਨੂੰ, ਤੇ ਉਹਦੇ ਵਿੱਚ ਉਹਨੂੰ ਅਸੀਂ ਸਾਡੀ ਟੀਮ ਨੇ ਪੂਰਾ ਬਾਕੀ ਕੇਸਾਂ ਵਾਂਗੂ ਜਿਵੇਂ ਲੁਧਿਆਣੇ 'ਚ ਹਰ ਹੋ ਰਿਹਾ ਜੁਰਮ, ਹਰ ਹੋ ਰਿਹਾ ਕ੍ਰਾਈਮ ਨੂੰ ਅਸੀਂ ਜੀ ਜਾਨ ਲਾ ਕੇ ਟਰੇਸ ਕਰਦੇ ਹਾਂ, ਇਸ ਕੇਸ ਨੂੰ ਵੀ ਉਵੇਂ ਟਰੇਸ ਕਰਦੇ ਹਾਂ।
ਸਰ, ਕਿੰਨੀ ਅਮਾਉਂਟ ਦੇ ਵਿੱਚ ਵੇਚਣਾ ਸੀ ਇਹਨਾਂ ਨੇ?
ਇਹਦੇ ਵਿੱਚ ਜੀ ਜਿਹੜੀ ਇਨੀਸ਼ੀਅਲ ਇਹਨਾਂ ਨੇ ਗੱਲ ਕਹੀ ਹੈ, ਦੋਨੇ ਹਸਬੰਡ ਵਾਈਫ ਦਾ ਡਿਫਰੈਂਟ ਵਰਸ਼ਨ ਹੈ, ਇੱਕ 4 ਲੱਖ ਕਹਿ ਰਿਹਾ, ਇੱਕ 5 ਲੱਖ ਕਹਿ ਰਿਹਾ। ਉਹ ਕਿੰਨੀ ਗੱਲ ਹੈ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ
ਇਹਨਾਂ ਤੇ ਕੋਈ ਪਹਿਲਾ ਪਰਚਾ ਵੀ ਜਾਂ?
ਨਹੀਂ, ਇਹਨਾਂ ਦਾ ਫਸਟ ਜਿਹੜਾ ਫਸਟ ਕ੍ਰਾਈਮ ਹੈ ਜਿਹੜਾ ਇਹਨਾਂ ਦੇ ਦੱਸਣ ਮੁਤਾਬਕ ਹੈ। ਬਾਕੀ ਹਜੇ ਅਸੀਂ ਰਿਕਾਰਡ, ਪ੍ਰੀਵੀਅਸ ਰਿਕਾਰਡ ਵੀ ਕਲੈਕਟ ਕਰਾਂਗੇ ਕਿਉਂਕਿ ਟਾਈਮ ਬੜਾ ਸ਼ਾਰਟ ਹੈ। ਤੁਸੀਂ ਦੇਖਿਆ ਉਹਨੂੰ ਉਹਦੇ ਵਿੱਚ ਉਹਨੂੰ ਹੋਣਾ ਤੇ ਨਾਲ ਦੂਜੀ ਗੱਲ ਉਹਦੇ ਵਿੱਚ ਹਜੇ ਅਸੀਂ ਵਰਿਡ ਆ ਉਹ ਬੱਚੇ ਦੀ ਸੇਫਟੀ ਬਾਰੇ। ਹੁਣ ਤੁਸੀਂ ਦੇਖਿਆ ਹੋਣਾ ਨਰਸ ਦੀ ਕੇਅਰ ਦੇ ਵਿੱਚ ਹੀ ਅਸੀਂ ਉਹਨੂੰ, ਅਸੀਂ ਆਪ ਵੀ ਉਹਨੂੰ ਨਹੀਂ ਉਹ ਕਰ ਰਹੇ ਕਿਉਂਕਿ ਹੈਂਡਲ ਪ੍ਰੋਪਰ ਨਾ ਹੋ ਜਾਏ ਜਿਹੜਾ ਉਹਨੂੰ ਅਸੀਂ ਪ੍ਰੋਪਰ ਫਸਟ ਏਡ ਦੇ ਕੇ ਜਿੰਨਾ ਉਹ ਬੱਚੇ ਦੇ ਇਲਾਜ ਲਈ ਹੋਊਗਾ ਅਸੀਂ ਆਪਦੇ ਕਰਾਂਗੇ। ਆਪਦੇ ਪੁਲਿਸ ਆਫਸਰਸ ਨੇ ਇਹ ਡਿਸਾਈਡ ਕੀਤਾ ਜਿੰਨਾ ਟੇਕ ਕੇਅਰ ਹਫਤਾ ਲੱਗੇ, 10 ਦਿਨ ਲੱਗੇ, ਅਸੀਂ ਕਰਾਂਗੇ। ਇਹ ਮੌਕਾ ਮਿਲ ਗਿਆ ਸਾਨੂੰ ਵੀ ਕਿਸੇ ਬੱਚੇ ਦੀ ਟੇਕ ਕੇਅਰ ਕਰਨ ਦਾ।
ਸਰ, ਅਕਿਊਜ਼ ਕੰਮ ਕੀ ਕਰਦਾ?
ਸਰ ਇਸ ਤਰੀਕੇ ਨਾਲ ਜਦੋਂ ਹਸਪੀਟਲ ਦੀ ਗੱਲ ਕੀਤੀ ਹੈ, ਕਿ ਤੁਸੀਂ ਸਮਝਦੇ ਹੋ ਵੀ ਇਹ ਜਿਹੜੀਆਂ ਘਟਨਾਵਾਂ ਆਮ ਹੁੰਦੀਆਂ ਰਹੀਆਂ ਔਰ ਇਹਦੇ ਪਿੱਛੇ ਕੀ ਹਸਪੀਟਲ ਅਧਿਕਾਰੀ ਜ਼ਿੰਮੇਦਾਰ ਨਹੀਂ ਹੈ? ਜੇ ਉਹ ਜ਼ਿੰਮੇਦਾਰ ਤਾਂ ਉਹਨਾਂ ਤੇ ਵੀ ਤਾਂ ਕੋਈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਨਾ ਹੋਵੇ।
ਨਹੀਂ, ਦੇਖੋ ਨਹੀਂ ਨਹੀਂ, ਉਹਦੇ 'ਚ ਮੈਂ ਕਿਸੇ ਹਸਪੀਟਲ ਵਾਲਿਆਂ ਨੂੰ ਸਿੱਧਾ ਜ਼ਿੰਮੇਵਾਰ ਇਸ ਕਰਕੇ ਨਹੀਂ ਕਹਿੰਦਾ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਆਫ ਵਰਕ ਤੇ ਸ਼ਾਇਦ ਉਹਨਾਂ ਕੋਲੇ ਉਨੀਆਂ ਫੈਸਿਲਿਟੀਆਂ ਨਹੀਂ ਗੀਆਂ, ਪਰ ਮੈਂ ਇਹ ਸੁਜੈਸਟ ਜ਼ਰੂਰ ਕਰੂੰਗਾ, ਅਸੀਂ ਇੱਥੇ ਇੰਟਰ ਡਿਪਾਰਟਮੈਂਟ ਇੱਥੇ ਕੋਈ ਬਰਾਊਨੀ ਪੁਆਇੰਟਸ ਲੈਣ ਲਈ ਨਹੀਂ ਵੀ ਕਿਸੇ ਮਹਿਕਮੇ ਨੂੰ ਥੱਲੇ ਕਰਕੇ ਅਸੀਂ ਉੱਤੇ ਜਾਣ ਵਾਲਾ ਸਾਡਾ ਮਕਸਦ ਨਹੀਂ। ਅਸੀਂ ਟੀਮ ਦੇ ਵਿੱਚ ਕੰਮ ਕਰਦੇ ਹਾਂ, ਪਰ ਉਹਨਾਂ ਨੂੰ ਸੁਜੈਸਟ ਜ਼ਰੂਰ ਕਰੂੰਗਾ, ਨਹੀਂ, ਉਹਨਾਂ ਨੂੰ ਸੁਜੈਸਟ ਕਰੂੰਗਾ ਵੀ ਜੱਚਾ ਬੱਚਾ ਵਾਰਡ ਦੇ ਵਿੱਚ ਜਿੱਥੇ ਉਹੋ ਜਿਹੇ ਆਪਦੇ ਸਿਕਿਉਰਿਟੀ ਗਾਰਡ ਜਿਹੜੇ ਤੁਹਾਡੇ ਕੋਲੇ ਹੈਗੇ ਆ, ਉਹ ਜਿਹੜੇ ਉਹ ਐਕਸ ਆਰਮੀ ਵਾਲੇ ਆ ਜਾਂ ਹੋਰ ਹੈ, ਵੀ ਉਹਨਾਂ ਬੰਦਿਆਂ ਨੂੰ ਤੈਨਾਤ ਕਰੋ ਕਿ ਸੋ that ਕਿ ਪ੍ਰੋਪਰ ਜਿਹੜੀ ਪੇਰੈਂਟਸ ਦੀ ਰਾਤ ਨੂੰ ਸੌਂਦੇ ਆ, ਮਾਵਾਂ ਥੱਕੀਆਂ ਜਿਨ੍ਹਾਂ ਦੇ ਬੱਚੇ ਆ ਜਾਂ ਹੋਰ ਆ, ਵੀ ਸੋ that ਕਿ ਕੋਈ ਇਹੋ ਜਿਹੀ ਘਟਨਾ ਦੁਬਾਰਾ ਨਾ ਹੋਵੇ।
ਨਹੀਂ, ਲਾਪਰਵਾਹੀ ਨਹੀਂ ਕਹਿੰਦੇ।
ਇਹ ਲੈਸਨ ਟੂ ਲਰਨ ਹੈ। ਅਸੀਂ ਉਹਨਾਂ ਨੂੰ ਚਾਹਾਂਗੇ, ਕੋਈ ਨਾ ਕੋਈ ਕਮੀ ਤਾਂ ਰਹੀ ਹੈ ਜਿਹਦੇ ਵਿੱਚੋਂ ਹੋਵੇ, ਪਰ ਪਰਪਸ ਉਹਨਾਂ ਤੇ ਕੋਈ ਫਿੰਗਰ ਪੁਆਇੰਟ ਕਰਨ ਦਾ ਨਹੀਂ। ਇਹ ਰੱਬ ਦਾ ਸ਼ੁਕਰ ਹੈ ਵੀ ਬੱਚਾ ਇਹ ਨਾਲੇ ਹੋਰ ਇਹ ਮੁਸਲਮ ਜਿਹੜੇ ਮਾਂ-ਬਾਪ ਦਾ ਬੱਚਾ ਸੀ ਤੇ ਰਮਜ਼ਾਨ ਦੇ ਮਹੀਨੇ ਜਿਹੜੀ ਹੋਰ ਖੁਸ਼ੀ ਵਾਲੀ ਗੱਲ ਆ, ਅਸੀਂ ਕੁਝ ਦਿਨ ਪਹਿਲਾਂ ਉੱਥੇ ਜਾ ਕੇ ਆਏ ਆ, ਜਿਹੜੀ ਸ਼ਾਹੀ ਮਸਜਿਦ ਦੇ ਵਿੱਚ ਜਾ ਕੇ ਆਏ ਆ ਤੇ ਉਹਦੇ ਵਿੱਚ ਉਹਨੂੰ ਰਮਜ਼ਾਨ ਦੇ ਮਹੀਨੇ ਬੱਚਾ ਕੋਈ ਲੈ ਗਿਆ ਸੀ ਤੇ ਉਸੇ ਮਹੀਨੇ ਦੇ ਵਿੱਚ ਹੀ ਅਸੀਂ ਉਹ ਮਾਂ-ਬਾਪ ਦੇ ਹਵਾਲੇ ਕਰਤਾ ਤੇ ਸਾਡੇ ਲਈ ਖੁਸ਼ੀ ਵਾਲੀ ਗੱਲ ਵੀ ਹੈ।
ਸਰ, ਇਹ ਜਿਹੜਾ ਬੱਚਾ ਇਹਨਾਂ ਨੇ ਪਰਸਨਲੀ ਮਤਲਬ ਸਿਵਲ ਹਸਪਤਾਲ ਤੋਂ ਇਹਨਾਂ ਨੇ ਕਿਡਨੈਪ ਕੀਤਾ, ਇਹਨਾਂ ਨੇ ਉਹਨੂੰ ਟਾਰਗੇਟ ਕੀਤਾ ਸੀ ਜਾਂ ਜਿਹੜਾ ਮਿਲ ਗਿਆ ਚੱਕ ਲਿਆ, ਸੋਚ ਨਾਲ ਲੈ ਗਏ ਸੀ?
ਨਹੀਂ, ਇਹਨਾਂ ਨੇ ਇਹੀ ਬਸ ਛੋਟਾ ਬੱਚਾ ਜਿਹੜਾ ਇਹ ਇਹਨਾਂ ਨੇ ਇੱਕ ਬੜੀ ਗਰਾਊਂਡ ਤਿਆਰ ਕੀਤੀ, ਆਏ ਨਹੀਂ ਗਏ ਵੀ ਸਿੱਧਾ ਕਿਡਨੈਪ, ਆਪਦੀ ਬੇਟੀ ਨੂੰ ਲੈ ਕੇ ਗਏ। ਬਾਹਰ ਇੰਪ੍ਰੈਸ਼ਨ ਇਹ ਦਿੱਤਾ ਵੀ ਜਿਵੇਂ ਆਪ ਦਾਖਲ ਹੋਣਾ। ਅੱਧੀ ਰਾਤ ਨੂੰ ਇਹ ਪਹੁੰਚੇ ਉੱਥੇ, ਉੱਥੇ ਜਾ ਕੇ ਉਹ ਕਰਦੇ ਆ। ਫਿਰ ਇਹਨੇ ਦੇਖੋ, ਇਹਨੇ ਇੰਟਰਸਟਿੰਗ ਗੱਲ ਇਹ ਵੀ ਇਹਨੇ ਬੱਚਾ ਲੈਣ ਤੋਂ ਬਾਅਦ ਬਾਹਰ ਲਿਆਈ, ਫਿਰ ਅੰਦਰ ਜਾ ਕੇ ਦੇਖਿਆ ਵੀ ਇਹ ਤੇ ਜਾਗ ਤਾਂ ਨਹੀਂ ਪਏ, ਵੀ ਮਾਹੌਲ ਠੀਕ ਹੈ, ਫਿਰ ਉਸ ਤੋਂ ਬਾਅਦ ਬਹਿ ਕੇ ਆਪਦੇ ਹਸਬੰਡ ਦੇ ਨਾਲ ਮੋਟਰਸਾਈਕਲ ਦੇ ਵਿੱਚ ਉਹਨਾਂ ਨੇ।
ਸਰ, ਜਿਹਨੇ ਬੱਚਾ ਲੈਣਾ ਸੀਗਾ ਸਰ, ਉਹਨੇ ਇਹਨਾਂ ਨੂੰ ਚੋਰੀ ਕਰਨ ਨੂੰ ਕਿਹਾ ਸੀਗਾ ਕਿ ਸਰ ਉਹਨਾਂ ਨੇ ਇਹਨੂੰ ਕਿਹਾ ਸੀਗਾ ਵੀ ਮੈਨੂੰ ਕੋਈ ਬੱਚਾ ਉੱਦਾਂ ਲੈ ਦਿਓ?
ਨਹੀਂ, ਉਹ ਸਿੱਧਾ ਉਹਨੇ ਨਹੀਂ ਗੱਲ ਕੀਤੀ, ਉਹਨੇ ਕਿਸੇ ਨੂੰ ਗੱਲ ਕੀਤੀ ਸੀ। ਉਹਨੇ ਇਹਨਾਂ ਨੂੰ ਦੱਸਿਆ ਵੀ ਜੇ ਤੁਸੀਂ ਐਂ ਕਰਕੇ ਕਰ ਲਓਗੇ ਤੇ ਇਹਨਾਂ ਨੂੰ ਪਤਾ ਹੀ ਸੀ ਬੱਚੇ ਵਾਲੀ ਗੱਲ। ਦੇਖੋ, ਰਾਇ ਇੱਕ ਦੀ ਹੈ ਕਿ ਦੋ ਦੀ ਹੈ, ਉਹ ਗੱਲ ਪੂਰੀ 100% ਕਲੀਅਰ।
ਇਹਨਾਂ ਡੀਲ ਤਾਂ ਇਹਨਾਂ ਨੇ ਕੀਤੀ ਹੋਈ ਨਾ, ਡੀਲ ਤਾਂ ਇਹਨਾਂ ਨੇ ਕੀਤੀ।
ਹਾਂਜੀ, ਨਾ 100% ਇਹਨਾਂ ਨੇ ਪੈਸੇ ਇਹਨਾਂ ਨੂੰ ਹੀ ਮਿਲਨੇ ਸੀਗੇ ਜਿਹੜੇ ਵਿੱਚੋਂ ਉਹਨੂੰ ਅਗਲੇ ਨੇ ਕਿੰਨੇ ਲੈਣੇ ਸੀਗੇ।
ਸਰ, ਜਿਨ੍ਹਾਂ ਨੂੰ ਦੇਣਾ ਸੀ ਉਹ ਇੱਥੇ ਹੀ ਦੇ ਨੇ ਜਾਂ?
ਨਹੀਂ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਇਹ ਲੋਕਲ Punjab ਦੇ ਰਹਿਣ ਵਾਲੇ
ਕਿੱਥੇ ਗਿਆ ਜੀ?
ਹੈ ਜੀ, ਇਹ ਮੁਜ਼ੱਫਰ ਕਿੱਥੋਂ ਦੇ?
ਨਹੀਂ, ਧਾਮੀਆਂ ਦੇ ਹੈਗੇ, ਪਿੱਛੋਂ ਕਿੱਥੇ ਆ? ਮੁਜ਼ੱਫਰਨਗਰ ਦੇ ਆਏ, ਪਠਾਨਕੋਟ ਦਾ ਜਿਹੜਾ ਇਹਦਾ ਹਸਬੰਡ ਹੈ ਤੇ ਉਹ ਦੂਜਾ ਜਿਨ੍ਹਾਂ ਦਾ ਬੱਚਾ ਉਹ ਹੈਗੇ ਆ ਲਖੀਮਪੁਰ ਖੇੜੀ ਦੇ ਆ ਉਹ ਜਿਨ੍ਹਾਂ ਦੇ। ਦੋਨੇ ਹੀ ਮਾਈਗ੍ਰੈਂਟ ਜਿਹੜੇ ਆਪਣੇ ਕੋਲੇ ਆਏ ਵੇ ਸਿਟੀ ਦੇ ਵਿੱਚ, ਜਿਨ੍ਹਾਂ ਦਾ ਬੱਚਾ ਚੱਕਿਆ ਤੇ ਚੱਕਣ ਵਾਲੇ ਦੋਨੇ ਹੀ ਮਾਈਗ੍ਰੈਂਟ ਹੈ।
ਸਰ, ਜਿਹੜੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਦੇ ਕਰਦੇ, ਉਹਨਾਂ ਨੂੰ ਕਿੰਨਾ ਕੁ ਐਪਰੀਸ਼ੀਏਟ ਹੋਣਾ ਚਾਹੀਦਾ?
ਦੇਖੋ, ਇਹ ਐਪਰੀਸ਼ੀਏਸ਼ਨ ਤਾਂ ਜਿੰਨਾ ਇਹ ਕਰਨ, ਮੈਂ ਕਹਿੰਦਾ ਇਦੂੰ ਵੱਡਾ ਪੁੰਨ ਹੀ ਕੋਈ ਨਹੀਂ। ਡਿਊਟੀ ਦੇ ਨਾਲ ਨਾਲ ਇੱਕ ਬੱਚਾ ਜਿਹੜਾ ਮਾਂ ਤੋਂ ਗਿਆ ਹੋਇਆ ਤੇ ਉਹਦੀ ਵਾਪਸ ਝੋਲੀ ਪਾ ਦੇਣਾ, ਇਦੂੰ ਵੱਡਾ ਇਨਾਮ ਲਈ ਕੋਈ ਕੰਮ ਨਹੀਂ ਕਰਦਾ। ਇਦੂੰ ਵੱਡਾ ਇਹਨਾਂ ਲਈ ਸਾਰੀ ਫੋਰਸ ਲਈ ਸਕੂਨ ਨਹੀਂ। ਸਾਰੀ ਉਮਰ ਇਹ ਗੱਲ ਕਹਿ ਸਕਦੇ ਆ ਵੀ ਇੱਕ ਬੱਚਾ ਜਿਹੜੀ ਮਾਂ ਤੋਂ ਲੈ ਗਿਆ ਸੀ, ਅਸੀਂ ਵਾਪਸ ਉਹਦੀ ਝੋਲੀ ਪਾਇਆ। ਪਰ ਸਾਡੇ ਜਦੋਂ ਡੀਜੀ Punjab ਨੂੰ, ਕਿਉਂਕਿ ਸਵੇਰ ਦਾ ਅਸੀਂ ਆਪਦੇ ਸਾਰੇ ਗਰੁੱਪ ਸ਼ੇਅਰ ਕਰ ਰਹੇ ਸੀ, ਸਾਰੇ ਰੇਲਵੇ ਸਟੇਸ਼ਨ, ਬੱਸ ਸਟੈਂਡ ਦੇ ਵਿੱਚ ਇਹ ਇਨਫੋਰਮੇਸ਼ਨ ਦਿੱਤੀ ਸੀ ਵੀ ਇਸ ਟਾਈਪ ਦਾ ਬੱਚਾ, ਇਸ ਟਾਈਪ ਦੀ ਲੇਡੀ, ਇਹਨੇ ਟਰੈਕ ਸੂਟ ਪਾਇਆ ਹੋਇਆ ਸੀ ਉਹਦਾ, ਉਹ ਵੀ ਅਸੀਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਬੜੇ ਖੁਸ਼ ਹੋਏ। ਇਹ ਸਾਰੀ ਟੀਮ ਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਵੱਲੋਂ 1 ਲੱਖ ਰੁਪਏ ਦਾ ਇਨਾਮ ਉਹਨਾਂ
ਸਰ, ਕੁਛ ਨਾ ਸਰਕਾਰੀ ਹਸਪੀਟਲ ਵਿੱਚ ਵੀ ਜਦੋਂ ਗੱਲ ਹੋਈ ਹੈ, ਜਦੋਂ ਇਹਦੇ ਬੱਚਾ ਚੱਕਿਆ, ਪੇਰੈਂਟਸ ਰੋ ਰਹੇ ਸੀ, ਉੱਥੇ ਦੇ ਕੁਝ ਵਰਕਰ ਨੇ ਕਿਹਾ ਵੀ ਰੋਣਾ ਨਹੀਂ ਇੱਥੇ, ਤੁਹਾਨੂੰ ਪੁਲਿਸ ਕੋਲ ਫੜਾ ਦਾਂਗੇ, ਬੱਚਾ ਹੋਰ ਜੰਮ ਲਓ, ਕੁਝ ਮਿਸ ਹੈਪਨਿੰਗ।
ਨਹੀਂ, ਦੇਖੋ, ਇਹੋ ਜੀ ਗੱਲ ਨੂੰ ਦੇਖੋ ਆਪਾਂ ਨਾ ਬਹੁਤ ਸਾਰੇ ਗੱਲ ਸਮਾਜ ਦੇ ਵਿੱਚ ਬਹੁਤ ਸਾਰੇ ਬੰਦੇ ਬਹੁਤ ਸਾਰੀਆਂ ਗੱਲਾਂ ਕਰਦੇ ਆ। ਮੈਂ ਹਮੇਸ਼ਾ ਹੀ ਟੀਮ ਲਈ, ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਲਈ, ਚੰਗੇ ਕੰਮ ਲਈ ਆਪਣੇ ਲੁਧਿਆਣੇ ਵੀ ਚੰਗੇ ਬੰਦਿਆਂ ਦੀ ਰੇਸ਼ੋ ਮਾੜੇ ਬੰਦਿਆਂ ਨਾਲੋਂ ਜ਼ਿਆਦਾ ਹੈ, ਤਾਂ ਹੀ ਅਸੀਂ ਕਾਮਯਾਬ ਹੋ ਰਹੇ ਹਾਂ। Thank you.
Bureau report, SMZ news.